ਤਾਂ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਜਿੰਨੇ ਚਾਹੋਗੇ ਨਾ, ਤੁਸੀਂ ਉਨੇ ਪੈਸੇ ਕਮਾ ਸਕੋਗੇ। ਉਹ ਤੁਹਾਨੂੰ ਸਕਿੱਲਾਂ ਆਉਣੀਆਂ ਬਹੁਤ ਜ਼ਰੂਰੀ ਆ। ਮੈਂ ਕਹਿੰਦਾ ਦੋ ਹਜ਼ਾਰ ਪੱਚੀ ਦੇ ਵਿੱਚ ਨਾ ਤੁਸੀਂ ਲੱਖਪਤੀ ਹੋਵੋਗੇ, ਇਹ ਗਰੰਟੀ ਆ ਮੇਰੀ। ਵੀ ਤੁਸੀਂ ਮੇਰੇ ਭੈਣ ਜੀ, ਮੇਰੇ ਵੀਰ ਜੀ, ਤੁਸੀਂ ਕਿਸ ਟੌਪਿਕ ਤੇ ਕੰਮ ਕਰਨਾ ਵਾ, ਜਦੋਂ ਤੁਸੀਂ ਉਹਦੇ ਤੇ ਪਹਿਲੀ ਵੀਡੀਓ ਤੁਸੀਂ ਉਹ ਤੇ ਅਪਲੋਡ ਕਰੋਗੇ, ਤੁਹਾਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ, ਉਹ ਵੀ ਡਾਲਰਾਂ ਦੇ ਵਿੱਚ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਕਿ ਤੁਸੀਂ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਸੀਂ ਨਾ ਦੋ ਤਿੰਨ ਸਕਿੱਲਾਂ ਸਿੱਖ ਲਓ। ਅਗਰ ਤੁਸੀਂ ਉਹ ਦੋ ਤਿੰਨ ਸਕਿੱਲਾਂ ਤੁਸੀਂ ਸਿੱਖ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਦੋ ਹਜ਼ਾਰ ਚੌਵੀ ਦੇ ਖਤਮ ਹੋਣ ਤੱਕ, ਦੋ ਹਜ਼ਾਰ ਚੌਵੀ ਦੇ ਖਤਮ ਹੋਣ ਤੱਕ ਨਾ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਮੈਂ ਨਾ ਰਾਤ ਲਾਈਵ ਆਇਆ ਸੀਗਾ ਤੇ ਉਹ ਲਾਈਵ ਨਾ ਵਿੱਚ ਮੈਂ ਤੁਹਾਡੇ ਨਾਲ ਉਹ ਗੱਲਾਂ ਸ਼ੇਅਰ ਕਰਨੀਆਂ ਚਾਹੁੰਦਾ ਸੀਗਾ, ਬਟ ਕੀ ਹੋਇਆ, ਕਿਸੇ ਨਾ ਮਤਲਬ ਟੈਕਨੀਕਲ ਪ੍ਰੋਬਲਮ ਆਉਣ ਕਰਕੇ ਆਪਾਂ ਉਹ ਲਾਈਵ ਛੇਤੀ ਬੰਦ ਕਰਤਾ ਸੀ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਉਹ ਜਿਹੜੀਆਂ ਗੱਲਾਂ ਸ਼ੇਅਰ ਕਰਨੀਆਂ ਸੀ, ਉਹ ਗੱਲਾਂ ਸ਼ੇਅਰ ਨਹੀਂ ਕਰ ਸਕਿਆ। ਸੋ ਮੈਂ ਸੋਚਿਆ ਫਿਰ ਮੈਂ ਨਾ ਇੱਕ ਅਲੱਗ ਤੋਂ ਇੱਕ ਉਸ ਟੌਪਿਕ ਦੇ ਉੱਤੇ ਇੱਕ ਵੱਖਰੀ ਵੀਡੀਓ ਬਣਾ ਦਿੰਦਾ ਤੁਹਾਡੇ ਸਾਰਿਆਂ ਵਾਸਤੇ, ਕਿਉਂਕਿ ਉਹ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਕਿਉਂਕਿ ਜਿਵੇਂ ਕਿ ਤੁਸੀਂ ਮੇਰੀ ਹਰ ਇੱਕ ਵੀਡੀਓ ਦੇ ਵਿੱਚ ਦੇਖਦੇ ਹੋ, ਮੈਂ ਤੁਹਾਨੂੰ ਦੱਸਦਾ ਵੀ YouTube, Facebook, Instagram ਤੇ Telegram ਤੋਂ ਤੁਸੀਂ ਬਹੁਤ ਵਧੀਆ ਤੁਸੀਂ ਪੈਸਾ ਕਮਾ ਸਕਦੇ ਹੋ। ਸੋ ਜਿਵੇਂ ਤੁਸੀਂ ਦੇਖਿਆ ਨਾ, ਸੋਸ਼ਲ ਮੀਡੀਆ ਦੇ ਉੱਤੇ ਹਰ ਇੱਕ ਤਰ੍ਹਾਂ ਦਾ ਮਤਲਬ ਵੀ ਕੰਪੀਟੀਸ਼ਨ ਜ਼ਿਆਦਾ ਚੱਲਦਾ ਪਿਆ ਵਾ। YouTube ਤੋਂ ਵੀ ਤੁਸੀਂ ਵਧੀਆ ਪੈਸੇ ਕਮਾ ਸਕਦੇ ਹੋ ਤੇ Facebook ਤੋਂ ਵੀ। ਜਿਹੜਾ Facebook ਨਾ YouTube ਨਾਲੋਂ ਵੱਧ ਪੈਸੇ ਦਿੰਦਾ ਵਾ, ਤੇ ਉਧਰ ਆਪਣਾ ਜਿਹੜਾ YouTube ਆ ਉਹ ਵੀ ਪੂਰਾ ਜ਼ੋਰ ਲਾ ਰਿਹਾ ਵੀ ਮੈਂ ਵੱਧ ਤੋਂ ਵੱਧ ਪੈਸੇ ਦੇਵਾਂ, ਜਿਹੜੇ ਮੇਰੇ ਜਿੰਨੇ ਵੀ ਲੋਕ ਕ੍ਰੀਏਟਰ ਨੇ ਹਨਾ, ਜਿੰਨੇ ਵੀ ਕ੍ਰੀਏਟਰ ਮੇਰੇ ਉੱਤੇ ਕੰਮ ਕਰਦੇ ਨੇ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਰਨਿੰਗ ਕਰਕੇ ਦੇਵਾਂ। ਤੇ ਇਸੇ ਤਰ੍ਹਾਂ Facebook ਆ। ਸੋ ਹੁਣ ਕੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਅਗਸਤ ਅਗਸਤ ਸਤੰਬਰ ਤੱਕ ਅਗਸਤ ਸਤੰਬਰ ਤੱਕ ਨਾ ਤਿੰਨ ਐਪਲੀਕੇਸ਼ਨਾਂ ਤਿੰਨ ਐਪਲੀਕੇਸ਼ਨਾਂ ਨਵੀਆਂ ਜਿਹੜੀਆਂ ਨੇ ਲਾਂਚ ਹੋ ਰਹੀਆਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਤਿੰਨ ਐਪਲੀਕੇਸ਼ਨਾਂ ਜਿਹੜੀਆਂ ਲਾਂਚ ਹੋ ਰਹੀਆਂ ਨੇ, ਉਹਦੇ ਵਿੱਚ ਉਹ ਸੇਮ ਟੂ ਸੇਮ YouTube ਵਾਂਗੂ ਨੇ। ਜਿਵੇਂ YouTube ਤੇ ਆਪਾਂ ਕੰਮ ਕਰਦੇ ਨਾ, ਸੇਮ ਟੂ ਸੇਮ ਉਹ ਤਿੰਨ ਐਪਲੀਕੇਸ਼ਨਾਂ ਵੀ YouTube ਵਾਂਗੂ ਕੰਮ ਕਰਨਗੀਆਂ ਤੇ ਉਹ ਵੀ ਤੁਹਾਨੂੰ ਮਹੀਨੇ ਦੇ ਲੱਖ ਰੁਪਏ ਕਮਾ ਕੇ ਦੇ ਰਹੀਆਂ। ਦੇਖੋ, ਜੇ ਤੁਸੀਂ ਉਹ ਤਿੰਨ ਚਾਰ ਸਕਿੱਲਾਂ ਤੁਸੀਂ ਹੁਣ ਸਿੱਖ ਲੈਂਦੇ ਹੋ ਨਾ, ਤਾਂ ਤੁਸੀਂ ਆਹ ਜਿਹੜੀਆਂ ਤਿੰਨ ਐਪਲੀਕੇਸ਼ਨਾਂ ਆਉਣੀਆਂ ਨੇ, ਜਿਹੜੀਆਂ ਆਹ ਤਿੰਨ ਐਪਲੀਕੇਸ਼ਨਾਂ ਜਿਹੜੀਆਂ ਆਉਣੀਆਂ ਨੇ, ਤੁਸੀਂ ਤਾਂ ਉਹਦੇ ਤੋਂ ਪੈਸੇ ਕਮਾ ਸਕੋਗੇ। ਜਿਹੜੀਆਂ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਸਕਿੱਲਾਂ ਦੱਸਾਂਗਾ ਜੀ, ਉਹ ਤੁਹਾਨੂੰ ਸਕਿੱਲਾਂ ਆਉਣੀਆਂ ਬਹੁਤ ਜ਼ਰੂਰੀ ਆ। ਜੇ ਤੁਹਾਨੂੰ ਉਹ ਸਕਿੱਲਾਂ ਨਹੀਂ ਆਉਣਗੀਆਂ ਨਾ, ਤਾਂ ਕੀ ਹੈ ਕਿ ਤੁਹਾਨੂੰ ਇਹ ਐਪਲੀਕੇਸ਼ਨਾਂ ਤੋਂ ਪੈਸੇ ਕਮਾਉਣ ਲਈ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਊਗੀ। ਜਿਵੇਂ ਕਿ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੁਹਾਨੂੰ YouTube ਤੋਂ ਵੀ ਪੈਸੇ ਕਮਾਉਣ ਲਈ ਨਾ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਨਾ ਤੁਹਾਨੂੰ ਵੀਡੀਓ ਐਡੀਟਿੰਗ ਆਉਂਦੀ ਹੈਗੀ, ਨਾ ਤੁਹਾਨੂੰ ਸ਼ੂਟ ਕਰਨਾ ਆਉਂਦਾ ਹੈਗਾ, ਨਾ ਤੁਹਾਨੂੰ ਵੀਡੀਓ ਅਪਲੋਡ ਕਰਨੀ ਆਉਂਦੀ ਹੈਗੀ। ਸੋ ਇਸ ਕਰਕੇ ਤੁਹਾਨੂੰ ਉਹ ਤਿੰਨ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਾਂਗਾ, ਉਹ ਤੁਹਾਨੂੰ ਆਉਣੀਆਂ ਬਹੁਤ ਜ਼ਰੂਰੀ ਆ। ਕਿਉਂਕਿ ਦੇਖੋ, ਤੁਹਾਡਾ ਨਾ ਦੋ ਹਜ਼ਾਰ ਤੇਈ ਆ ਜਿਹੜਾ, ਉਹ ਵੀ ਐ ਸੋਚ ਸੋਚ ਕੇ ਲੰਘ ਗਿਆ। ਦੋ ਹਜ਼ਾਰ ਚੌਵੀ ਵੀ ਤੁਹਾਡਾ ਮੇਰੇ ਖਿਆਲ 'ਚ ਨਿਕਲ ਹੀ ਗਿਆ। ਹੁਣ ਸੱਤਵਾਂ ਮਹੀਨਾ ਚੱਲ ਗਿਆ, ਸੱਤਵਾਂ ਵੀ ਨਿਕਲ ਹੀ ਗਿਆ, ਅੱਠਵਾਂ ਵੀ ਨਿਕਲ ਜਾਣਾ, ਇਸੇ ਤਰ੍ਹਾਂ ਨੌਵਾਂ, ਦਸਵਾਂ, ਗਿਆਰ੍ਹਵਾਂ ਸਾਰੇ ਨਿਕਲ ਜਾਣੇ ਆ। ਤੇ ਤੁਸੀਂ ਫਿਰ ਕੀ ਹੋਣਾ, ਤੁਹਾਡੇ ਕੋਲ ਕੰਮ ਕੁਛ ਨਹੀਂ ਹੋਣਾ। ਫਿਰ ਤੁਸੀਂ ਜਦੋਂ ਤੁਹਾਡਾ ਦੋ ਹਜ਼ਾਰ ਚੌਵੀ ਨਿਕਲ ਗਿਆ, ਤੁਸੀਂ ਕਹਿਣਾ ਦੋ ਹਜ਼ਾਰ ਪੱਚੀ 'ਚ ਹੀ ਕਰਦੇ ਆ। ਸੋ ਜਦੋਂ ਤੁਸੀਂ ਜੇ ਆਪ ਮੰਨ ਕੇ ਚੱਲੋ ਤੁਸੀਂ ਆਹ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਵਿੱਚ, ਦੋ ਜਾਂ ਤਿੰਨ ਮਹੀਨੇ ਦੇ ਵਿੱਚ ਵਿੱਚ ਤੁਸੀਂ ਉਹ ਸਕਿੱਲਾਂ ਸਿੱਖ ਲਈਆਂ ਤਾਂ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਜਿੰਨੇ ਚਾਹੋਗੇ ਨਾ, ਤੁਸੀਂ ਉਨੇ ਪੈਸੇ ਕਮਾ ਸਕੋਗੇ। ਜੇ ਤੁਸੀਂ ਇਹ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਨਹੀਂ ਸਿੱਖੀਆਂ ਸਕਿੱਲਾਂ, ਫਿਰ ਤੁਹਾਨੂੰ ਦਿੱਕਤ ਕਿੱਥੇ ਆਏਗੀ? ਜਦੋਂ ਇਹ ਤਿੰਨ ਐਪਲੀਕੇਸ਼ਨਾਂ ਲਾਂਚ ਹੋ ਗਈਆਂ ਤਾਂ ਫਿਰ ਤੁਹਾਨੂੰ ਪ੍ਰੋਬਲਮ ਆਏਗੀ। ਕਿਉਂ? ਇਹਦੇ ਵਿੱਚ ਸਭ ਤੋਂ ਪਤਾ ਕੀ ਕੀ ਆ, ਇਹ ਚੀਜ਼ ਗੱਲ ਮੇਰੀ ਸਮਝੋ ਤੁਸੀਂ ਧਿਆਨ ਨਾਲ। ਜਦੋਂ ਇਹ ਤਿੰਨ ਐਪਲੀਕੇਸ਼ਨਾਂ ਲਾਂਚ ਹੋਣੀ ਹੈ ਨਾ, ਇਹਦਾ ਤੁਹਾਨੂੰ ਬੈਨੀਫਿਟ ਸਭ ਤੋਂ ਵੱਡਾ ਕੀ ਮਿਲੇਗਾ? ਦੇਖੋ, ਤੁਸੀਂ ਇਹਦੇ ਤੇ ਜਿਵੇਂ ਮੰਨ ਕੇ ਚੱਲੋ YouTube ਦੇ ਉੱਤੇ ਤੁਸੀਂ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ, ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਚਾਹੀਦਾ ਤੁਹਾਨੂੰ ਪੈਸਾ ਕਮਾਉਣ ਵਾਸਤੇ YouTube ਦੇ ਉੱਤੇ ਜੀ। ਬਟ ਜਿਹੜੀ ਆਹ ਐਪਲੀਕੇਸ਼ਨ ਆ, ਇਹਦੇ ਤੇ ਆਹ ਕ੍ਰਾਈਟੇਰੀਆ ਜਿਹੜਾ ਆਹ ਕ੍ਰਾਈਟੇਰੀਆ ਤੁਹਾਨੂੰ ਨਹੀਂ ਚਾਹੀਦਾ। ਇਹਦੇ ਤੇ ਤੁਸੀਂ ਪਹਿਲੀ ਵੀਡੀਓ ਪਹਿਲੀ ਵੀਡੀਓ ਹੀ ਤੁਹਾਨੂੰ ਪਾਉਣੀ, ਪਾਉਣ ਸਾਰ ਹੀ ਤੁਹਾਨੂੰ ਪੈਸੇ ਮਿਲਣਗੇ, ਨਾ ਤੁਹਾਨੂੰ ਇਹਨਾਂ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਦੀ ਲੋੜ ਹੈਗੀ। ਬਸ ਜੇ ਕ੍ਰਾਈਟੇਰੀਆ ਹੋਏਗਾ ਵੀ ਇਹਦਾ ਬਹੁਤ ਘੱਟ ਹੋਏਗਾ, ਬਹੁਤ ਹੀ ਜ਼ਿਆਦਾ ਘੱਟ, ਨੋਰਮਲ ਜਿਹਾ ਹੀ ਹੋਏਗਾ, ਜ਼ਿਆਦਾ ਨਹੀਂ ਹੁੰਦਾ ਹੈਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਕਹਿੰਦਾ ਵੀ ਤੁਸੀਂ ਉਹ ਤਿੰਨ ਚੀਜ਼ਾਂ ਸਿੱਖ ਲਓ, ਕਿਉਂਕਿ ਜਿਹੜੀ ਉਹ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੂਗਾ ਇਸ ਐਪਲੀਕੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋਣੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਉਹ ਤਿੰਨ ਚੀਜ਼ਾਂ ਕਿਹੜੀਆਂ ਨੇ। ਨੰਬਰ ਇੱਕ ਤੇ ਹੈਗਾ ਵੀ ਤੁਹਾਨੂੰ ਸ਼ੂਟ ਕਰਨਾ ਤੁਹਾਨੂੰ ਆਉਣਾ ਚਾਹੀਦਾ ਵਾ ਫੋਨ ਦੇ ਉੱਤੋਂ, ਕਿਉਂਕਿ ਮੈਂ ਨਾ ਬਹੁਤ ਸਾਰੇ ਮੇਰੇ ਭੈਣ ਭਰਾ ਦੇਖੇ ਨੇ, ਉਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਾ ਹੈਗਾ ਵੀ YouTube ਦੇ ਉੱਤੇ ਵੀਡੀਓ ਪਾਉਣ ਲੱਗੇ ਅਸੀਂ, Facebook ਤੇ ਅਸੀਂ ਵੀਡੀਓ ਅਪਲੋਡ ਕਰਨੀ ਆ, ਅਸੀਂ Instagram ਤੇ ਅਪਲੋਡ ਕਰਨੀ ਆ, ਵੀ ਉਹਦਾ ਜਿਹੜਾ ਫੋਰਮੈਟ ਆ ਜਿਹੜਾ ਉਹਦਾ ਉਹਦਾ ਜਿਹੜਾ ਫੋਰਮੈਟ ਕੀ ਹੋਣਾ ਚਾਹੀਦਾ, ਤੁਹਾਨੂੰ ਹਜੇ ਤੱਕ ਇਹੀ ਨਹੀਂ ਪਤਾ ਲੱਗਣਾ ਆਇਆ ਹੈਗਾ। ਜਦੋਂ ਤੱਕ ਤੁਹਾਨੂੰ ਫੋਰਮੈਟ ਦਾ ਨਹੀਂ ਪਤਾ ਲੱਗਦਾ ਹੈਗਾ, ਉਦੋਂ ਤੱਕ ਤੁਸੀਂ ਸਫਲ ਨਹੀਂ ਹੋ ਸਕਦੇ ਹੈਗੇ। ਨੰਬਰ ਇੱਕ ਤਾਂ ਇਹ, ਉਹ ਤੁਹਾਨੂੰ ਸ਼ੂਟ ਦੇ ਵਿੱਚ ਹੀ ਪਤਾ ਲੱਗੇਗਾ ਵੀ ਤੁਸੀਂ ਸ਼ੂਟ ਕਿਹੜੇ ਫੋਰਮੈਟ ਦੇ ਵਿੱਚ ਕਰਨਾ ਵਾ। ਨੰਬਰ ਦੋ ਤੇ ਆ ਗਈ ਐਡੀਟਿੰਗ। ਐਡੀਟਿੰਗ ਦਾ ਕੋਈ ਔਖਾ ਕੰਮ ਨਹੀਂ ਹੈਗਾ, ਇਹ ਤੁਸੀਂ ਆਪਣੇ ਮੋਬਾਈਲ ਫੋਨ ਤੋਂ ਹੀ ਤੁਸੀਂ ਕਰ ਸਕਦੇ ਹੋ, ਮੋਬਾਈਲ ਫੋਨ ਤੋਂ ਹੀ ਐਡੀਟਿੰਗ ਕਰ ਸਕਦੇ ਹੋ। ਮੈਂ ਉਹਦੇ ਤੇ ਆਲਰੇਡੀ ਪਹਿਲਾਂ ਵੀ ਬਹੁਤ ਸਾਰੇ ਲੈਸਨ ਬਣਾਏ ਹੋਏ ਨੇ। ਜਦੋਂ ਤੁਸੀਂ ਮੋਬਾਈਲ ਦਾ ਐਡਿਟ ਕਰੋਗੇ, ਉਹਦੇ ਵਿੱਚ ਹੀ ਤੁਸੀਂ ਫੋਰਮੈਟ ਦੇ ਚੇਂਜ ਕਰ ਲੈਣਾ ਆਪਣਾ, ਠੀਕ ਹੈ ਜੀ। ਤੁਹਾਨੂੰ ਸ਼ੂਟ ਕਰਨਾ ਆਉਣਾ ਚਾਹੀਦਾ, ਐਡੀਟਿੰਗ ਕਰਨੀ ਆਉਣੀ ਚਾਹੀਦੀ। ਉਸ ਤੋਂ ਬਾਅਦ ਨੰਬਰ ਤਿੰਨ ਤੇ ਜਿਹੜਾ ਸਭ ਤੋਂ ਮੇਨ ਜ਼ਰੂਰੀ ਕੰਮ ਆ, ਉਹ ਹੈਗਾ ਤੁਹਾਨੂੰ ਅਪਲੋਡ। ਅਪਲੋਡ ਤੁਹਾਨੂੰ ਵੀਡੀਓ ਅਪਲੋਡ ਕਰਨੀ ਤੁਹਾਨੂੰ ਆਉਣੀ ਚਾਹੀਦੀ ਆ। ਜੇ ਮੰਨ ਕੇ ਚੱਲੋ ਆ ਜਿਹੜੇ ਦੇਖੋ YouTube ਤੇ ਤੁਸੀਂ ਵੀਡੀਓ ਅਪਲੋਡ ਕਰਦੇ ਹੋ, ਠੀਕ ਆ, ਪਰ ਤੁਹਾਡੀ ਵੀਡੀਓ ਕਿਉਂ ਨਹੀਂ ਵਾਇਰਲ ਹੁੰਦੀ ਹੈਗੀ? ਤੁਹਾਡੀ ਵੀਡੀਓ ਤਾਂ ਨਹੀਂ ਵਾਇਰਲ ਹੁੰਦੀ ਕਿਉਂਕਿ ਤੁਹਾਨੂੰ ਮੇਨ ਚੀਜ਼ ਆ ਜਿਹੜੀ ਤੁਹਾਨੂੰ ਵੀਡੀਓ ਅਪਲੋਡ ਕਰਨ ਦਾ ਸਹੀ ਤਰੀਕਾ ਨਹੀਂ ਪਤਾ ਹੈਗਾ ਵੀ ਅਸੀਂ ਆਪਣਾ ਟਾਈਟਲ ਟਾਈਟਲ ਡਿਸਕ੍ਰਿਪਸ਼ਨ ਤੇ ਟੈਗ, ਤੁਹਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੈਗਾ ਵੀ ਅਸੀਂ ਕਿਵੇਂ ਲਾਣੀਆਂ ਨੇ, ਕਿੱਥੋਂ ਸਰਚ ਕਰਨੀਆਂ ਨੇ, ਕਿਵੇਂ ਲਗਾਉਣੀਆਂ ਨੇ। ਨੰਬਰ ਚਾਰ ਤੇ ਆ ਜਾਂਦਾ ਵਾ ਥੰਬਨੇਲ। ਥੰਬਨੇਲ ਥੰਬਨੇਲ ਤੁਹਾਨੂੰ ਬਣਾਉਣਾ ਆਉਣਾ ਚਾਹੀਦਾ। ਤੇ ਜਿਹੜੀ ਮੇਨ ਸਭ ਤੋਂ ਵੱਡੀ ਚੀਜ਼ ਕੀ ਹੈ, ਥੰਬਨੇਲ ਤੇ ਕਿੱਥੇ ਪ੍ਰੋਬਲਮ ਆਉਂਦੀ ਆ, ਤੁਹਾਨੂੰ ਉਹਦਾ ਸਾਈਜ਼ ਨਹੀਂ ਪਤਾ ਵੀ ਥੰਬਨੇਲ ਦਾ ਸਾਈਜ਼ ਕੀ ਹੋਣਾ ਚਾਹੀਦਾ। ਜਦੋਂ ਤੁਹਾਨੂੰ ਇਹ ਚਾਰ ਚੀਜ਼ਾਂ ਤੁਸੀਂ ਹੁਣ ਦੋ ਜਾਂ ਤਿੰਨ ਮਹੀਨੇ, ਮੈਂ ਤਾਂ ਦੋ ਤੋਂ ਤਿੰਨ ਮਹੀਨੇ ਜ਼ਿਆਦਾ ਕਹਿ ਰਿਹਾ ਵਾਂ, ਮੈਂ ਤਾਂ ਤੁਹਾਨੂੰ ਕਹੂੰਗਾ ਵੀ ਤੁਸੀਂ ਤੀਹ ਦਿਨ ਦੇ ਅੰਦਰ ਅੰਦਰ, ਤੀਹ ਦਿਨ ਤੋਂ ਪਹਿਲਾਂ ਪਹਿਲਾਂ ਸਿੱਖ ਲਓ, ਯਾਨੀ ਕਿ ਇੱਕ ਮਹੀਨੇ ਤੋਂ ਪਹਿਲਾਂ ਸਿੱਖ ਲਓ, ਕਿਉਂਕਿ ਤੁਸੀਂ ਜਦੋਂ ਤੀਹ ਦਿਨ ਪਹਿਲਾਂ ਸਿੱਖ ਲਓਗੇ ਇਹ ਸਾਰਾ ਕੁਝ, ਜਦੋਂ ਸਾਰਾ ਕੁਝ ਸਿੱਖ ਲਓਗੇ ਤਾਂ ਫਿਰ ਕੀ ਹੈ ਕਿ ਤੁਸੀਂ YouTube ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਜਦੋਂ ਇਹ ਤਿੰਨ ਐਪਲੀਕੇਸ਼ਨਾਂ ਲਾਂਚ ਹੋਣਗੀਆਂ ਜੀ, ਤੁਸੀਂ ਸੇਮ ਪ੍ਰੋਸੈਸ ਨਾਲ ਤੁਸੀਂ ਆਪਣੀ ਵੀਡੀਓ ਸ਼ੂਟ ਕਰਨੀ ਆ, ਵੀਡੀਓ ਸ਼ੂਟ ਕਰਕੇ ਐਡਿਟ ਕਰਨੀ ਆ, ਸਹੀ ਫਾਰਮੈਟ ਦੇ ਵਿੱਚ ਥੰਬਨੇਲ ਬਣਾਉਣਾ, ਤੇ ਆਹ ਜਿਹੜੇ ਤਿੰਨ ਐਪਲੀਕੇਸ਼ਨ ਆ ਰਹੀਆਂ ਨੇ, ਉਹ ਇੱਕੋ ਵੀਡੀਓ ਤੁਸੀਂ ਆਪਣੀਆਂ ਤਿੰਨ ਐਪਲੀਕੇਸ਼ਨਾਂ ਦੇ ਵਿੱਚ ਤੁਸੀਂ ਲਾਂਚ ਹੋਣ ਸਾਰੀ ਤੁਸੀਂ ਅਪਲੋਡ ਕਰ ਸਕਦੇ ਹੋ। ਇੱਕ ਤਾਂ ਆਂਦੀ ਪਈ ਹੈ X, ਇੱਕ ਐਪਲੀਕੇਸ਼ਨ ਆ ਰਹੀ ਹੈ X ਆਂਦੀ ਪਈ ਹੈ, ਇੱਕ X ਦੇ ਨਾਲ ਦੀ ਹੀ ਮਿਲਦੀ ਜੁਲਦੀ ਆ ਰਹੀ ਆ, ਜਿਵੇਂ YouTube ਆ ਨਾ, X Tube ਹੋਊਗਾ ਸ਼ਾਇਦ ਉਹਦਾ ਨਾਮ, ਉਹਨਾਂ ਨੇ ਹਜੇ ਕਿਆ ਕਲੀਅਰ ਨਹੀਂ ਕੀਤਾ। ਵੈਸੇ ਉਹਨਾਂ ਨੇ ਕਿਹਾ ਵਾ ਵੀ ਬਹੁਤ ਜਲਦੀ ਅਸੀਂ YouTube ਦੇ ਮੁਕਾਬਲੇ ਅਸੀਂ ਇੱਕ ਐਪਲੀਕੇਸ਼ਨ ਲੈ ਕੇ ਆ ਰਹੇ ਹਾਂ। ਜਦੋਂ ਤੁਸੀਂ ਉਹਦੇ ਤੇ ਪਹਿਲੀ ਵੀਡੀਓ ਤੁਸੀਂ ਉੱਤੇ ਅਪਲੋਡ ਕਰੋਗੇ, ਤੁਹਾਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ, ਉਹ ਵੀ ਡਾਲਰਾਂ ਦੇ ਵਿੱਚ। ਹੁਣ ਜੇ ਆਪਾਂ ਗੱਲ ਕਰੀਏ ਜਿਹੜੀ ਵੀਡੀਓ ਵੀਡੀਓ ਨੂੰ ਸ਼ੂਟ ਕਰਨ ਦੇ ਵਿੱਚੋਂ ਮੇਨ ਚੀਜ਼ ਕੀ ਆ, ਇਹ ਸਾਨੂੰ ਜਿਹੜੀ YouTube ਵਾਂਗੂ ਕੰਡੀਸ਼ਨ ਆ ਕਿਉਂ ਨਹੀਂ, ਇਹਦੀਆਂ ਕੰਡੀਸ਼ਨਾਂ ਹੋਣਗੀਆਂ, ਬਟ ਉਹਦੀਆਂ ਬਹੁਤ ਛੋਟੀ ਕੰਡੀਸ਼ਨਾਂ ਹੋਣਗੀਆਂ, ਉਹ ਤੁਸੀਂ ਬਹੁਤ ਛੇਤੀ, ਮੈਨੂੰ ਪਤਾ ਵਾ ਤੁਸੀਂ ਬਹੁਤ ਛੇਤੀ ਕਵਰ ਕਰ ਜਾਓਗੇ ਤੁਸੀਂ, ਉਹ ਏਡਾ ਵੱਡਾ ਮੈਟਰ ਨਹੀਂ ਹੈਗਾ। ਬਟ ਇਹ ਐਪਲੀਕੇਸ਼ਨਾਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸ਼ਰਤ ਰਹੇਗੀ, YouTube ਦੇ ਉੱਤੇ ਵੀ ਸ਼ਰਤ ਹੈਗੀ ਆ ਉਹ ਵੀ ਤੁਹਾਡੀ ਵੀਡੀਓ ਫੁੱਲ ਐਚ ਡੀ ਜਾਂ ਫੋਰ ਕੇ ਹੋਣੀ ਚਾਹੀਦੀ ਆ। ਬਸ ਇਹ ਚੀਜ਼ ਵੀ ਤੁਸੀਂ ਸਿੱਖਣੀ ਆ ਵੀ ਅਸੀਂ ਫੁੱਲ ਐਚ ਡੀ ਵੀਡੀਓ ਜਾਂ ਫਿਰ ਫੋਰ ਕੇ ਵੀਡੀਓ ਅਸੀਂ ਕਿਵੇਂ ਸ਼ੂਟ ਕਰਨੀ ਆ ਅਸੀਂ ਆਪਣੇ ਮੋਬਾਈਲ ਫੋਨ ਦੇ ਉੱਤੋਂ। ਬਸ ਤੁਸੀਂ ਆਹ ਚਾਰ ਪੰਜ ਚੀਜ਼ਾਂ ਸਿੱਖ ਲਓ, ਮੈਂ ਕਹਿੰਦਾ ਦੋ ਹਜ਼ਾਰ ਪੱਚੀ ਦੇ ਵਿੱਚ ਨਾ ਤੁਸੀਂ ਲੱਖਪਤੀ ਹੋਵੋਗੇ, ਇਹ ਗਰੰਟੀ ਹੈ ਮੇਰੀ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਆ ਦੋ ਹਜ਼ਾਰ ਚੌਵੀ ਤਾਂ ਦੇਖੋ ਨਿਕਲ ਗਿਆ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਸਾਰਾ ਕੰਮ ਸੋਸ਼ਲ ਮੀਡੀਆ ਤੇ ਰਹਿ ਜਾਣਾ। ਜੇ ਤੁਸੀਂ ਇਹ ਚਾਰ ਪੰਜ ਸਕਿੱਲਾਂ ਤੁਸੀਂ ਸਿੱਖ ਲਓਗੇ ਨਾ, ਤਾਂ ਤੁਸੀਂ YouTube, Facebook, Instagram ਤੇ ਆਹ ਜਿਹੜੀਆਂ ਤਿੰਨ ਐਪਲੀਕੇਸ਼ਨਾਂ ਜਿਹੜੀਆਂ ਆ ਰਹੀਆਂ ਨੇ, ਤੁਸੀਂ ਇਹਨਾਂ ਤੋਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਇਹ ਗਰੰਟੀ ਹੈ ਮੇਰੀ। ਉਸ ਤੋਂ ਪਹਿਲਾਂ ਕੀ ਹੈ, ਪੈਸੇ ਕਮਾਉਣ ਤੋਂ ਪਹਿਲਾਂ ਤੁਸੀਂ ਆਹ ਤਿੰਨ ਚੀਜ਼ਾਂ ਨੇ ਜਿਹੜੀਆਂ ਚਾਰ ਚੀਜ਼ਾਂ ਨੇ ਤੁਹਾਨੂੰ ਸਿੱਖਣੀਆਂ ਆਉਣੀਆਂ ਚਾਹੀਦੀਆਂ ਹੀ ਚਾਹੀਦੀਆਂ ਨੇ। ਸੋ ਇਸੇ ਕਰਕੇ ਮੈਂ ਨਾ ਹੁਣ ਹਰ ਇੱਕ ਐਤਵਾਰ, ਜਿਵੇਂ ਤੁਸੀਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਮੇਰੇ ਕਦੇ ਲੁਧਿਆਣੇ, ਕਦੇ ਪਟਿਆਲੇ, ਕਦੇ ਜਲੰਧਰ, ਕਦੇ ਰੋਹਤਕ, ਕਦੇ ਕੁਰੂਕਸ਼ੇਤਰ ਮੇਰੀ ਵਰਕਸ਼ਾਪ ਲੱਗਦੀ ਹੁੰਦੀ ਸੀ। ਬਟ ਉਹ ਸੀ ਵੀ ਦੋ ਮਹੀਨੇ ਤਿੰਨ ਮਹੀਨੇ ਵਿੱਚ ਨਾ ਇੱਕ ਵਾਰੀ ਵਰਕਸ਼ਾਪ ਲੱਗਦੀ ਹੁੰਦੀ ਸੀਗੀ। ਉਹਦੇ 'ਚ ਤੁਹਾਨੂੰ ਕੀ ਦਿੱਕਤ ਹੁੰਦੀ ਸੀ, ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਸੀ, ਕਈ ਨਾ ਉਹ ਮੇਰੀ ਵਰਕਸ਼ਾਪ ਦੇ ਵਿੱਚ ਆ ਜਾਂਦੇ ਸੀਗੇ, ਕਈ ਮੇਰੇ ਭੈਣ ਭਰਾ ਇਹੋ ਜਿਹੇ ਸੀਗੇ ਉਹ ਮਤਲਬ ਮੇਰੀ ਵਰਕਸ਼ਾਪ ਦੇ ਵਿੱਚ ਨਹੀਂ ਸੀ ਪਹੁੰਚ ਸਕਦੇ, ਉਹਨਾਂ ਨੂੰ ਕੰਮ ਹੁੰਦਾ ਸੀ। ਹੁਣ ਸਾਡੀ ਟੀਮ ਨੇ ਇੱਕ ਸਿਸਟਮ ਬਣਾਇਆ ਵਾ ਵੀ ਅਸੀਂ ਹਰ ਇੱਕ ਸੰਡੇ ਨੂੰ, ਹਰ ਸੰਡੇ ਨੂੰ ਮੇਰੀ ਕਲਾਸ ਲੱਗਦੀ ਆ ਜਲੰਧਰ ਦੇ ਵਿੱਚ, ਜਲੰਧਰ ਸ਼ਹਿਰ ਦੇ ਵਿੱਚ ਮੇਰੀ ਕਲਾਸ ਲੱਗਦੀ ਆ। ਉਹਦਾ ਟਾਈਮ ਹੈਗਾ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਜੀ, ਠੀਕ ਆ। ਦਸ ਤੋਂ ਦੋ ਵਜੇ ਤੱਕ ਜਿਹੜੀ ਮੇਰੀ ਕਲਾਸ ਲੱਗਦੀ ਆ, ਉਹਦੇ ਵਿੱਚ ਮੈਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਸਿਖਾਉਣਾ। ਨੰਬਰ ਇੱਕ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਨੰਬਰ ਦੋ, ਐਡੀਟਿੰਗ ਕਿਵੇਂ ਕਰਨੀ ਆ, ਵੀਡੀਓ ਨੂੰ ਅਪਲੋਡ ਕਿਵੇਂ ਕਰਨਾ, ਥੰਬਨੇਲ ਤੁਸੀਂ ਕਿਵੇਂ ਬਣਾਉਣਾ। ਇਹ ਚਾਰ ਚੀਜ਼ਾਂ ਦੇ ਨਾਲ ਨਾਲ ਤੁਹਾਨੂੰ ਮੈਂ ਹੋਰ ਕੀ ਦੱਸਦਾ ਵੀ ਤੁਸੀਂ ਵੀਡੀਓ ਦਾ ਟਾਈਟਲ ਕਿਵੇਂ ਲਿਖਣਾ, ਡਿਸਕ੍ਰਿਪਸ਼ਨ ਕਿਵੇਂ ਲਿਖਣੀ ਆ ਤੇ ਟੈਗ ਤੁਸੀਂ ਵੀਡੀਓ ਦੇ ਉੱਤੇ ਕਿਵੇਂ ਲਗਾਉਣਾ। ਉਸ ਤੋਂ ਬਾਅਦ ਜਿਹੜੀ ਮੇਨ ਸਭ ਤੋਂ ਜ਼ਰੂਰੀ ਚੀਜ਼ ਆ, ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਵੀ ਤੁਸੀਂ ਕਿਸ ਟੌਪਿਕ ਤੇ ਕੰਮ ਕਰਨਾ ਵਾ। ਜਿਹੜੀ ਤੁਹਾਡੇ ਲਈ ਸਾਰਿਆਂ ਨਾਲੋਂ ਬਹੁਤ ਹੀ ਜ਼ਿਆਦਾ ਜ਼ਰੂਰੀ ਚੀਜ਼ ਆ ਜੀ, ਉਹ ਹੈਗੀ ਆ ਵੀ ਤੁਸੀਂ ਕਿਸ ਟੌਪਿਕ ਦੇ ਉੱਤੇ ਕੰਮ ਕਰਨਾ ਵਾ। ਹੁਣ ਤੁਸੀਂ ਮੰਨ ਕੇ ਚਲੋ ਤੁਸੀਂ ਆਹ ਸਾਰੀਆਂ ਚੀਜ਼ਾਂ ਸਿੱਖ ਲਈਆਂ, ਤੁਸੀਂ ਸ਼ੂਟ ਕਰਨਾ ਵੀ ਸਿੱਖ ਲਿਆ, ਐਡੀਟਿੰਗ ਵੀ ਸਿੱਖ ਲਈ, ਅਪਲੋਡ ਵੀ ਸਿੱਖ ਲਿਆ, ਥੰਬਨੇਲ ਬਣਾਉਣਾ ਵੀ ਸਿੱਖ ਲਿਆ, ਟਾਈਟਲ, ਡਿਸਕ੍ਰਿਪਸ਼ਨ, ਟੈਗ, ਥੰਬਨੇਲ ਲਗਾਉਣਾ, ਸਾਰਾ ਕੁਝ ਸਿੱਖ ਲਿਆ, ਬਟ ਜਦੋਂ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਵੀ ਮੈਂ ਕਿਸ ਟੌਪਿਕ ਦੇ ਉੱਤੇ ਕੰਮ ਕਰਾਂ, ਉਦੋਂ ਤੱਕ ਤੁਸੀਂ ਸਫਲ ਹੀ ਨਹੀਂ ਹੋ ਸਕਦੇ। ਸੋ ਸਭ ਤੋਂ ਮੇਨ ਚੀਜ਼ ਆ ਜਿਹੜੀ ਮੈਂ ਤੁਹਾਨੂੰ ਇਹ ਦੱਸਦਾ ਵਾਂ ਵੀ ਤੁਸੀਂ ਮੇਰੇ ਭੈਣ ਜੀ, ਮੇਰੇ ਵੀਰ ਜੀ, ਤੁਸੀਂ ਕਿਸ ਟੌਪਿਕ ਤੇ ਕੰਮ ਕਰਨਾ ਵਾ, ਕਿਉਂਕਿ ਦੇਖੋ, ਜਦੋਂ ਤੱਕ ਕੋਈ ਇਨਸਾਨ, ਕੋਈ ਬੰਦਾ ਹਨਾ, ਕੋਈ ਮੇਰਾ ਭੈਣ ਭਰਾ ਮੈਨੂੰ ਨਹੀਂ ਮਿਲਦਾ ਹੈਗਾ ਤੇ ਮੇਰੇ ਨਾਲ ਕੋਈ ਗੱਲਬਾਤ ਨਹੀਂ ਦੱਸਦਾ ਹੈਗਾ, ਉਹ ਮੈਨੂੰ ਆਪਣੀ ਸਕਿੱਲ ਬਾਰੇ ਨਹੀਂ ਦੱਸਦਾ ਹੈਗਾ, ਤਾਂ ਮੈਂ ਉਦੋਂ ਤੱਕ ਨਹੀਂ ਦੱਸ ਸਕਦਾ ਹੈਗਾ ਉਹਨੂੰ ਵੀ ਤੁਸੀਂ ਕਿਹੜੇ ਟੌਪਿਕ ਤੇ ਤੁਸੀਂ ਕੰਮ ਕਰੋ। ਮੈਨੂੰ ਪਤਾ ਨਹੀਂ ਹੈਗਾ ਵੀ ਤੁਹਾਡੇ ਅੰਦਰ ਕੀ ਟੈਲੈਂਟ ਆ, ਤੁਸੀਂ ਕਿਸ ਟੌਪਿਕ ਤੇ ਮਾਹਿਰ ਹੋ। ਜਦੋਂ ਤੱਕ ਤੁਸੀਂ ਮੈਨੂੰ ਮਿਲੋਗੇ, ਜਦੋਂ ਜਦੋਂ ਤੁਸੀਂ ਮੈਨੂੰ ਮਿਲੋਗੇ, ਤੁਹਾਡੇ ਨਾਲ ਗੱਲਬਾਤ ਕਰਕੇ ਮੈਨੂੰ ਪਤਾ ਲੱਗ ਜਾਏਗਾ ਵੀ ਤੁਹਾਡੇ ਅੰਦਰ ਇਹ ਟੈਲੈਂਟ ਹੈਗਾ। ਜੇ ਤੁਸੀਂ ਇਸ ਟੈਲੈਂਟ ਦੇ ਉੱਤੇ ਤੁਸੀਂ ਕੰਮ ਕਰੋਗੇ ਤਾਂ ਤੁਸੀਂ ਛੇਤੀ ਸਫਲ ਹੋ ਜਾਓਗੇ ਦੂਜੇ ਲੋਕਾਂ ਨਾਲੋਂ। ਸੋ ਇਸ ਕਰਕੇ ਮੈਂ ਤੁਹਾਨੂੰ ਆਸ ਕਹਿਣਾ ਵੀ ਤੁਸੀਂ ਆਹ ਜਿਹੜੀ ਮੇਰੀ ਵਰਕਸ਼ਾਪ ਲੱਗਦੀ ਹੈ, ਜਿਹੜੀ ਆਪਾਂ ਹਰ ਇੱਕ ਸੰਡੇ ਮੈਂ ਤੁਹਾਡੇ ਵਾਸਤੇ ਰੱਖੀ ਹੈ ਸਪੈਸ਼ਲ, ਜੇ ਤੁਸੀਂ ਆਉਣਾ ਚਾਹੁੰਦੇ ਹੋ, ਦੋ ਦਸ ਤੋਂ ਦੋ ਵਜੇ ਦਾ ਟਾਈਮ ਆ, ਹਰ ਇੱਕ ਐਤਵਾਰ, ਹਰ ਸੰਡੇ ਲੱਗਿਆ ਕਰੇਗੀ ਜੀ। ਤੁਸੀਂ ਆ ਸਕਦੇ ਹੋ। ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲ ਰਿਹਾ ਜੀ, ਤੁਸੀਂ ਉਹਦੇ ਤੇ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰਕੇ ਤੁਸੀਂ ਸਾਡਾ ਜਿੱਥੇ ਆਪਣਾ ਵਰਕਸ਼ਾਪ ਲੱਗਿਆ ਕਰੂਗੀ ਉਹਦੇ ਐਡਰੈਸ ਬਾਰੇ ਪਤਾ ਕਰ ਸਕਦੇ ਹੋ ਤੇ ਆਪਣਾ ਤੁਸੀਂ ਸੀਟ ਵੀ ਤੁਸੀਂ ਬੁੱਕ ਕਰਵਾ ਸਕਦੇ ਹੋ, ਕਿਉਂਕਿ ਜਿਹੜੀ ਆਪਣੀ ਸੀਟ ਆ ਉਹਦੇ ਵਿੱਚ ਆਪਾਂ ਦੋ ਤੋਂ ਲੈ ਕੇ ਪੰਜ ਬੰਦੇ, ਦੋ ਤੋਂ ਪੰਜ ਬੰਦੇ ਹੀ ਰੱਖਿਆ ਕਰਾਂਗੇ ਆਪਾਂ, ਇਸ ਤੋਂ ਜ਼ਿਆਦਾ ਨਹੀਂ ਰੱਖ ਸਕਦੇ, ਕਿਉਂਕਿ ਜ਼ਿਆਦਾ ਬੰਦਿਆਂ ਨੂੰ ਸਿਖਾਉਣ ਲਈ ਫਿਰ ਟਾਈਮ ਵੀ ਜ਼ਿਆਦਾ ਚਾਹੀਦਾ। ਸੋ ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਚਾਰ ਪੰਜ ਘੰਟੇ ਦੇ ਵਿੱਚ ਮੈਂ ਤੁਹਾਨੂੰ ਪੂਰਾ ਟ੍ਰੇਨਡ ਕਰਕੇ ਭੇਜਾਂ, ਕਿਉਂਕਿ ਤੁਹਾਨੂੰ ਅੱਗੇ ਜਾ ਕੇ ਕੋਈ ਦਿੱਕਤ ਨਾ ਆਵੇ। ਸੋ ਸਾਰੇ ਭੈਣ ਭਰਾਵਾਂ ਨੂੰ ਮੈਂ ਇਹੀ ਕਹਿਣਾ ਕਿ ਤੁਸੀਂ ਨਾ ਆਪਣੇ ਹੱਥੋਂ ਸਮਾਂ ਨਾ ਜਾਣ ਦੇਵੋ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਸਾਰਾ ਆਨਲਾਈਨ ਸੋਸ਼ਲ ਮੀਡੀਆ ਦਾ ਸਮਾਂ ਵਾ। ਜੇ ਤੁਸੀਂ ਹੁਣੇ ਸੰਭਲ ਜਾਓਗੇ ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਤੁਸੀਂ ਫਿਰ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ ਜੀ, ਜਾਂ ਫਿਰ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰਕੇ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।